ਆਹ ਦੇਖੋ ਜੀ, ਪਿੰਡ ਰੋਲੀ ਵਿੱਚ ਪਾਣੀ ਕਿੰਨਾ ਆਇਆ ਆ। ਮੀਂਹ ਦਾ ਪਾਣੀ ਦੇਖੋ ਪਿੰਡ ਰੋਲੀ ਦੇ ਵਿੱਚ। ਪਾਣੀ ਛਾਲਾਂ ਮਾਰਦਾ ਜਾਣ ਡਿਆ ਪਿੰਡ ਰੋਲੀ।
ਪਿੱਛੋਂ ਸੜਕ ਸਾਰੀ ਟੁੱਟ ਗਈ ਆ, ਅਹ ਰੌਲੀ ਤੋਂ ਮਢਿਆਲਾ ਰੋਡ ਸੜਕ ਟੁੱਟੀ ਜਾਂਦੀ ਆ। ਪਿੱਛੋਂ ਮਹਿਤਪੁਰ ਤੋਂ ਰੌਲੀ ਰੋਡ ਨੂੰ ਟੁੱਟਾ। ਇੱਥੇ ਲੋਕਾਂ ਦੇ ਘਰਾਂ 'ਚ ਪਾਣੀ ਆ ਵੜਿਆ, ਘਰਾਂ 'ਚ ਬੋਰੇ ਮੋਰੇ ਲਾ ਲਾ ਕੇ ਆ ਤਾਂ ਬਾਹਰ ਪਾਣੀ ਦਾ ਇੰਤਜ਼ਾਮ ਕੀਤਾ ਜੀ।
ਗੁੱਜਰਾਂ ਦੇ ਉਰਲੇ ਬੰਨੇ ਤਾਂ ਹੈਗਾ, ਮਿੱਟੀ ਭਰਦੇ ਉੱਥੇ ਕਿਤੇ ਹੈਗੇ ਹੀ ਉਹ ਨੀਲੇ ਛੱਤੇ ਤੋਂ ਲੱਗਾ ਲਾਇਆ ਘਰ।
ਹਾਂ, ਰੱਖ ਲਓ, ਕੰਮ ਆ ਜਾਊਗਾ।
ਆਹ ਪਿੰਡ ਰੋਲੀ ਦੇ ਪਿੰਡ ਰੋਲੀ ਦੇ ਵਿੱਚ ਪਾਣੀ ਹੀ ਪਾਣੀ ਹੋਇਆ ਪਿਆ। ਆਹ ਦੇਖੋ ਜੀ ਪਿੰਡ ਰੋਲੀ, ਰੋਲੀ ਤੋਂ ਮੜਿਆਲਾ ਰੋਡ ਦੇਖੋ ਕਿੱਦਾਂ ਭਰਿਆ ਪਿਆ ਪਾਣੀ ਸਾਰਾ। ਰੋਲੀ ਤੋਂ ਮੜਿਆਲਾ ਰੋਡ ਦੇਖੋ ਕਿੰਨਾ ਪਾਣੀ ਵਗਣ ਡਿਆ।
ਜਾਓ ਜੀ ਅੱਗੇ ਪਹਿਲਾਂ ਅੱਗੇ ਬਹੁਤ ਅੱਗੇ ਵੀ ਆ ਉਹ ਜਾਓ ਉਰੇ ਹੀ ਆ।
ਆਹ ਦੇਖੋ ਜੀ ਕਿੰਨਾ ਪਾਣੀ ਪਿੰਡ ਰੋਲੀ ਤੋਂ ਮੜਿਆਲਾ ਰੋਡ,
ਰੌਲੀ ਤੋਂ ਮੜਿਆਲਾ ਰੋਡ
ਰੋਲੀ ਤੋਂ ਮੜਿਆਲਾ ਰੋਡ ਪਾਣੀ ਹੀ ਪਾਣੀ ਹੋਇਆ ਪਿਆ।
ਕੋਈ ਇੱਧਰ ਕੰਸਟਰਕਸ਼ਨ ਵਾਲਾ ਵੀ ਆਇਆ ਛਾਂਗਣਾ ਫੜਾ।
ਆ ਸੜਕ ਵੀ ਟੁੱਟ ਗਈ ਸਾਰੀ, ਕੋਈ ਨਹੀਂ ਆਇਆ ਇੱਥੇ, ਪਹੁੰਚਿਆ ਨਹੀਂ ਕੋਈ ਵੀ।
ਇੱਧਰ ਘਰ ਨੂੰ ਲੱਗਣ ਨੂੰ ਫਿਰਦੀ ਆ ਸੜਕ, ਸਾਰੀ ਟੁੱਟ ਗਈ।
ਘਰਾਂ 'ਚ ਵੀ ਪਾਣ- ਪਾਣੀ ਵੜਨ ਨੂੰ ਫਿਰਦਾ ਆ।
ਪਾਣੀ ਤਾਂ ਫਿਰਦਾ ਨਹੀਂ, ਵੜ ਗਿਆ। ਗਲੀਆਂ 'ਚ ਪਾਣੀ ਖੰਡਿਆ ਇੱਥੇ।